ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜੋ ਧਨ ਦੌਲਤ ਤੇ ਪੈਸੇ ਨੂੰ ਲੈ ਕੇ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਸਾਰੀਆਂ ਦੂਰ ਕਰਨ ਦੇ ਲਈ ਇਹ ਅੱਜ ਦਾ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹੈ ਤੇ ਬਹੁਤ ਹੀ ਜ਼ਿਆਦਾ ਸਰਲ ਉਪਾਅ ਹੈ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਆਪਣੇ ਘਰ ਵਿੱਚ ਤਾਂ ਤੁਹਾਨੂੰ ਇਸ ਦੇ 101% ਰਿਜ਼ਲਟ ਆਉਣਗੇ ਹੀ ਆਉਣਗੇ। ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਿਸੇ ਕੰਮ ਨੂੰ ਕਰਦੇ ਹਾਂ ਤੇ ਉਸ ਦੇ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਕੋਲ ਪੈਸਾ ਹੋਵੇ, ਜ਼ਿਆਦਾ ਵੀ ਨਹੀਂ ਪਰ ਇੰਨਾ ਕੁ ਪੈਸਾ ਹੋਣਾ ਹਰ ਇੱਕ ਵਿਅਕਤੀ ਜ਼ਰੂਰੀ ਸਮਝਦਾ ਹੈ ਕਿ ਉਹ ਆਪਣੀਆਂ, ਆਪਣੇ ਪਰਿਵਾਰ ਦੀਆਂ ਤੇ ਆਪਣੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। ਕਿਸੇ ਦੂਸਰੇ ਪੈਸੇ ਵਾਲੇ ਤੇ ਤਾਕਤਵਰ ਤੇ ਪਾਵਰ ਵਾਲੇ ਇਨਸਾਨ ਨੂੰ ਦੇਖ ਕੇ ਉਸ ਨੂੰ ਦੁਖੀ ਨਾ ਹੋਣਾ ਪਵੇ ਤੇ ਕੋਈ ਚੀਜ਼ ਖਰੀਦਣ ਦੇ ਲਈ ਉਸ ਨੂੰ ਵਾਰ-ਵਾਰ ਸੋਚਣਾ ਨਾ ਪਵੇ। ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਉਸ ਦੇ ਕੋਲ ਇੰਨਾ ਕੁ ਪੈਸਾ ਜ਼ਰੂਰ ਹੋਵੇ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ ਨਾ, ਉਹ ਆਪਣੇ ਸਰੀਰ ਦੀ ਨਾਭੀ, ਪੰਜਾਬੀ ਦੇ ਵਿੱਚ ਧੁੰਨੀ ਕਿਹਾ ਜਾਂਦਾ, ਧੁੰਨੀ ਦੇ ਉੱਪਰ ਜੇਕਰ ਇੱਕ ਅਜਿਹੀ ਚੀਜ਼ ਤੁਸੀਂ ਲਗਾਉਣੇ ਹੋ ਤਾਂ ਇਹ ਪੈਸੇ ਨੂੰ ਚੁੰਬਕ ਦੇ ਵਾਂਗ ਆਪਣੇ ਵੱਲ ਖਿੱਚਦਾ ਹੈ। ਇਸੇ ਤਰ੍ਹਾਂ ਅਸੀਂ ਅਜਿਹੀਆਂ ਚਾਰ ਚੀਜ਼ਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੂੰ ਲਗਾਉਣ ਦੇ ਨਾਲ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਸਕਦੀ ਹੈ। ਇਹ ਉਪਾਅ ਸਾਡਾ ਖੁਦ ਦਾ ਅਜਮਾਇਆ ਹੋਇਆ ਉਪਾਅ ਹੈ, ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਹੈ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ, ਕਿਉਂਕਿ ਜੇਕਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਵਿੱਚ ਵਿੱਚ ਕੱਟ ਕੇ ਤਾਂ ਤੁਹਾਡੇ ਇੱਕ ਦੋ ਉਪਾਅ ਸਕਿਪ ਵੀ ਹੋ ਸਕਦੇ ਨੇ, ਜਿਸ ਕਰਕੇ ਤੁਹਾਨੂੰ ਇਸ ਉਪਾਅ ਦਾ ਪੂਰਾ ਰਿਜ਼ਲਟ ਨਹੀਂ ਮਿਲਣਾ। ਇਸ ਉਪਾਅ ਨੂੰ ਕਿੰਨੀ ਵਾਰ, ਕਿੰਨੇ ਦਿਨ ਲਗਾਤਾਰ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ ਤਾਂ ਉਸ ਨੂੰ ਇਸ ਨਾਭੀ ਦੇ ਰਾਹੀਂ ਉਸ ਸਮੇਂ ਖਾਣਾ ਮਿਲਦਾ ਹੈ ਖਾਣ ਨੂੰ। ਪਰ ਕਈ ਲੋਕ ਇਹ ਬਿਲਕੁਲ ਵੀ ਨਹੀਂ ਜਾਣਦੇ ਕਿ ਉਹ ਇਸ ਨਾਭੀ ਦੇ ਰਾਹੀਂ ਇਹ ਕੁਝ ਕੁ ਉਪਾਅ ਕਰਕੇ ਤੁਸੀਂ ਆਪਣੇ ਘਰ ਦੀਆਂ ਸਾਰੀਆਂ ਹੀ ਪੈਸੇ ਸੰਬੰਧੀ, ਧਨ ਸੰਬੰਧੀ ਸਮੱਸਿਆਵਾਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਸੇ ਤਰ੍ਹਾਂ ਨਾਭੀ ਦਾ ਸਾਡੇ ਸਰੀਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ ਤੇ ਜਿਵੇਂ ਹੀ ਸਰਦੀ ਦੇ ਦਿਨ ਆਉਂਦੇ ਨੇ, ਤੁਸੀਂ ਵੀ ਅਕਸਰ ਸਾਰੇ ਦੇਖਦੇ ਹੋਵੋਗੇ ਕਿ ਜਿਹੜੇ ਸਾਡੇ ਬੁੱਲ ਹੋਠ ਹੁੰਦੇ ਨੇ ਉਹ ਫਟਣੇ ਸ਼ੁਰੂ ਹੋ ਜਾਂਦੇ ਨੇ। ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਜਦੋਂ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਆਪਣੀ ਨਾਭੀ ਦੇ ਵਿੱਚ ਸਰ੍ਹੋਂ ਦਾ ਤੇਲ ਜਾਂ ਫਿਰ ਜੋ ਵੀ ਤੇਲ ਤੁਹਾਡੇ ਕੋਲ ਅਵੇਲੇਬਲ ਹੁੰਦਾ ਹੈ ਉਹ ਤੇਲ ਨੂੰ ਤੁਸੀਂ ਨਾਭੀ ਦੇ ਵਿੱਚ ਲਗਾ ਕੇ ਸੌਂ ਜਾਣਾ ਹੈ। ਤੁਸੀਂ ਅਗਲੀ ਸਵੇਰ ਦੇਖੋਗੇ ਕਿ ਤੁਹਾਡੇ ਜਿਹੜੇ ਬੁੱਲ ਹੋਠ ਫਟਣੇ ਸ਼ੁਰੂ ਹੋ ਗਏ ਸੀ ਉਹ ਇੱਕਦਮ ਹੀ ਠੀਕ ਹੋ ਜਾਣਗੇ। ਤੁਸੀਂ ਉਹਨਾਂ ਬੁੱਲਾਂ ਦੇ ਉੱਪਰ ਕੁਝ ਵੀ ਨਹੀਂ ਲਗਾਉਣਾ, ਤੁਸੀਂ ਸਿਰਫ ਨਾਭੀ ਦੇ ਵਿੱਚ ਹੀ ਤੇਲ ਜਾਂ ਫਿਰ ਸਰ੍ਹੋਂ ਦਾ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਜੋ ਵੀ ਤੇਲ ਤੁਹਾਡੇ ਕੋਲ ਹੈਗਾ ਹੈ ਉਹ ਤੁਸੀਂ ਲਗਾ ਕੇ ਸੌਂ ਜਾਣਾ ਹੈ। ਇਸੇ ਤਰ੍ਹਾਂ ਸਾਡੀ ਜਿਹੜੀ ਨਾਭੀ ਹੈ ਇਹ ਬਹੁਤ ਹੀ ਜ਼ਿਆਦਾ ਇਸ ਤਰ੍ਹਾਂ ਦੇ ਚਮਤਕਾਰੀ ਕੰਮ ਏ ਜਿਹੜੇ ਉਹ ਕਰਦੀ ਹੈ। ਜਿਵੇਂ ਕਿ ਆਪਾਂ ਰਾਤ ਦੇ ਸੌਣ ਦੇ ਸਮੇਂ ਤੇਲ ਲਗਾਇਆ ਤੇ ਸਵੇਰ ਹੋਣ ਤੱਕ ਜਿਹੜੇ ਸਾਡੇ ਬੁੱਲ ਨੇ ਉਹ ਬਿਲਕੁਲ ਹੀ ਠੀਕ ਹੋ ਗਏ। ਤੇ ਇਸੇ ਤਰ੍ਹਾਂ ਹੀ ਅਸੀਂ ਕੁਝ ਅਜਿਹੀਆਂ ਚੀਜ਼ਾਂ ਦੱਸਣ ਲੱਗੇ ਹਾਂ ਜਿਨ੍ਹਾਂ ਨੂੰ ਲਗਾਉਣ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਗਰੀਬੀ ਦੂਰ ਹੋ ਸਕਦੀ ਹੈ। ਇਹ ਤਾਂ ਸੀ ਸਾਡੇ ਸਰੀਰ ਦੀ ਸਰੀਰਕ ਪ੍ਰੋਬਲਮ ਜਿਹੜੀ ਨਾਭੀ ਦੇ ਵਿੱਚ ਤੇਲ ਲਗਾਉਣ ਦੇ ਨਾਲ ਦੂਰ ਹੋ ਜਾਂਦੀ ਹੈ। ਆਪਾਂ ਕਹਿ ਦਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ, ਧਨ ਨਹੀਂ, ਪੈਸਾ ਨਹੀਂ। ਸਾਡੇ ਘਰ ਦੀ ਸੁੱਖ ਸਮਰਿੱਧੀ, ਧਨ, ਪੈਸਾ ਸਭ ਕੁਝ ਹੀ ਇਸ ਦੇ ਨਾਲ ਮਿਲਦਾ ਹੈ। ਤੁਸੀਂ ਇੱਕ ਵਾਰ ਇਸ ਨੂੰ ਅਜਮਾ ਕੇ ਜ਼ਰੂਰ ਦੇਖਿਓ, ਕਿਉਂਕਿ ਇਸ ਦਾ ਜਿਹੜਾ ਰਿਜ਼ਲਟ ਹੈ ਨਾ ਉਹ ਸਾਨੂੰ ਇੱਕ ਦਿਨ ਦੇ ਵਿੱਚ ਵਿੱਚ ਹੀ ਮਿਲਦਾ ਹੈ, ਕਿਉਂਕਿ ਇਹ ਇੱਕ ਬਹੁਤ ਹੀ ਸ਼ਕਤੀਸ਼ਾਲੀ ਉਪਾਅ ਹੈ। ਇਸੇ ਤਰ੍ਹਾਂ ਤੁਸੀਂ ਕੀ ਕਰਨਾ, ਰਾਤ ਨੂੰ ਹਰ ਰੋਜ਼ ਸੌਣ ਦੇ ਸਮੇਂ ਆਪਣੀ ਨਾਭੀ ਧੁੰਨੀ ਦੇ ਵਿੱਚ ਹਲਦੀ ਲਗਾ ਕੇ ਸੌਣਾ ਕਰਨਾ ਹੈ। ਹਲਦੀ ਹੈ ਜੋ ਉਹ ਤੁਸੀਂ ਗਿੱਲੀ ਨਹੀਂ ਲਗਾਉਣੀ, ਸੁੱਕੀ ਹੀ ਲਗਾਉਣੀ ਹੈ। ਕਿਉਂਕਿ ਹੁੰਦਾ ਕੀ ਹੈ ਕਿ ਕਈ ਲੋਕਾਂ ਦੇ ਗ੍ਰਹਿ ਦੋਸ਼ ਨੇ ਜਿਹੜੇ ਉਹ ਠੀਕ ਨਹੀਂ ਚੱਲਦੇ ਹੁੰਦੇ, ਤੇ ਜਦੋਂ ਸਾਡੇ ਗ੍ਰਹਿ ਦੋਸ਼ ਠੀਕ ਨਾ ਚੱਲਣ ਫਿਰ ਅਸੀਂ ਭਾਵੇਂ ਕਿੰਨੀ ਲੱਖ ਮਿਹਨਤ ਕਿਉਂ ਨਾ ਕਰ ਲਈਏ, ਸਾਡੇ ਘਰ ਦੇ ਵਿੱਚ ਬਿਲਕੁਲ ਵੀ ਪੈਸਾ ਟਿਕਦਾ ਨਹੀਂ, ਨਾ ਹੀ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਰਹਿੰਦੀ ਏ। ਸਾਡੇ ਘਰ ਹਮੇਸ਼ਾ ਲੜਾਈ ਝਗੜੇ ਵੱਧਦੇ ਰਹਿੰਦੇ ਨੇ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਤਾਂ ਪੈਸਾ ਆਉਂਦਾ ਹੀ ਨਹੀਂ, ਜੇ ਆ ਜਾਂਦਾ ਹੈ ਤਾਂ ਪੈਸਾ ਟਿਕਦਾ ਨਹੀਂ। ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ, ਕਰਜ਼ਾ ਸਿਰ ਚੜ੍ਹ ਜਾਂਦਾ ਹੈ, ਲੱਖ ਕੋਸ਼ਿਸ਼ ਕਰ ਲਈਏ ਕਿ ਸਾਡੇ ਤੋਂ ਕਰਜ਼ਾ ਲਹਿੰਦਾ ਨਹੀਂ।
ਇਸੇ ਤਰ੍ਹਾਂ ਜੇਕਰ ਤੁਹਾਡੇ ਗ੍ਰਹਿ ਦੋਸ਼ ਨੇ ਜਿਹੜੇ ਉਹ ਬਲਵਾਨ ਹੋ ਜਾਣਗੇ ਨਾ, ਤੇ ਇਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਨੇ ਨਾ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜਿਹੜੀ ਤੁਸੀਂ ਹਲਦੀ ਆਪਣੀ ਨਾਭੀ ਤੇ ਲਗਾਉਣੀ ਹੈ ਨਾ, ਇਹ ਹਰ ਰੋਜ਼ ਜਿਵੇਂ ਹੀ ਤੁਸੀਂ ਲਗਾਉਂਦੇ ਜਾਓਗੇ ਉਸੇ ਤਰ੍ਹਾਂ ਹੀ ਇਹ ਤੁਹਾਨੂੰ ਫਰਕ ਪਾਉਂਦੀ ਜਾਏਗੀ ਕਿ ਤੁਹਾਡੇ ਗ੍ਰਹਿ ਦੋਸ਼ਾਂ ਦੀ ਜਿਹੜੀ ਵੀ ਪ੍ਰੋਬਲਮ ਚੱਲ ਰਹੀ ਹੈ ਉਹਨਾਂ ਨੂੰ ਠੀਕ ਕਰਕੇ ਰੱਖ ਦੇਵੇਗੀ, ਤੁਹਾਡੇ ਗ੍ਰਹਿਆਂ ਨੂੰ ਮਜ਼ਬੂਤ ਬਣਾਵੇਗੀ। ਇਸ ਦੇ ਨਾਲ ਨਾਲ ਜਿੰਨੀ ਵੀ ਤੁਹਾਡੇ ਆਲੇ ਦੁਆਲੇ ਜਾਂ ਤੁਹਾਡੇ ਘਰ ਪਰਿਵਾਰ ਜਾਂ ਤੁਹਾਡੇ 'ਚ ਨੈਗੇਟਿਵ ਐਨਰਜੀ ਹੁੰਦੀ ਹੈ ਉਸ ਨੂੰ ਪੋਜ਼ੀਟਿਵ ਐਨਰਜੀ ਦੇ ਵਿੱਚ ਬਦਲ ਕੇ ਰੱਖ ਦਿੰਦਾ ਹੈ। ਤੇ ਜਦੋਂ ਐਨਰਜੀ ਬਦਲਦੀ ਹੈ ਤਾਂ ਇਸ ਦੇ ਬਦਲਣ ਦੇ ਨਾਲ ਨਾਲ ਜਿਹੜੀ ਤੁਹਾਡੀ ਕਿਸਮਤ ਹੁੰਦੀ ਹੈ ਉਹ ਬਦਲ ਜਾਂਦੀ ਹੈ। ਜਿਹੜੀ ਤੁਹਾਡੀ ਕਿਸਮਤ ਹੈ ਨਾ ਮਜ਼ਬੂਤ ਤੇ ਬਲਵਾਨ ਹੋ ਜਾਂਦੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਇੰਨੇ ਜ਼ਿਆਦਾ ਫਾਇਦੇ ਮਿਲਦੇ ਨੇ ਤੇ ਇਹਨੂੰ ਕਰਨ ਦੇ ਲਈ ਤੁਹਾਨੂੰ 1 ਰੁਪਏ ਦਾ ਪੈਸਾ ਵੀ ਨਹੀਂ ਖਰਚ ਕਰਨਾ ਪਏਗਾ ਤੇ ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਤੇ ਦੂਸਰਾ ਉਪਾਅ ਹੈ ਜਿਹੜਾ ਜਿਨ੍ਹਾਂ ਦਾ ਵਿਆਹ ਜਲਦੀ ਨਹੀਂ ਹੁੰਦਾ, ਪਰ ਜੇਕਰ ਵਿਆਹ ਹੋ ਵੀ ਜਾਂਦਾ ਹੈ ਤਾਂ ਉਹਨਾਂ ਦੇ ਹਸਬੈਂਡ ਵਾਈਫ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਬਣੀ ਰਹਿੰਦੀ ਹੈ। ਉਹਨਾਂ ਦੇ ਵਿੱਚ ਆਪਸੀ ਲੜਾਈ ਝਗੜੇ ਵੱਧ ਜਾਂਦੇ ਨੇ, ਬਿਨਾਂ ਗੱਲ ਤੋਂ ਉਹਨਾਂ ਦੀ ਲੜਾਈ ਝਗੜੇ ਇੱਥੇ ਤੱਕ ਪਹੁੰਚ ਜਾਂਦੇ ਨੇ ਕਿ ਡਿਵੋਰਸ ਤੱਕ ਗੱਲਾਂ ਚਲੀਆਂ ਜਾਂਦੀਆਂ ਨੇ। ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਜਿਹੜਾ ਚੰਦਨ ਲੈਣਾ, ਚੰਦਨ ਦਾ ਪਾਊਡਰ ਵੀ ਮਿਲਦਾ ਹੈ ਤੇ ਚੰਦਨ ਦਾ ਇਤਰ ਵੀ ਮਿਲਦਾ ਹੈ। ਤੇ ਤੁਸੀਂ ਕੀ ਕਰਨਾ, ਉਹਨਾਂ ਦੋਨਾਂ ਦੇ ਵਿੱਚੋਂ ਇੱਕ ਚੀਜ਼ ਲੈਣੀ ਹੈ ਤੇ ਤੁਸੀਂ ਜਿਵੇਂ ਹਰ ਰੋਜ਼ ਨਹਾਉਂਦੇ ਹੋ ਆਪਣੇ ਘਰ ਦੇ ਵਿੱਚ, ਤੇ ਨਹਾਉਣ ਤੋਂ ਬਾਅਦ ਦੇ ਵਿੱਚ ਇਸ ਨੂੰ ਦੋਨਾਂ ਦੇ ਵਿੱਚੋਂ ਇੱਕ ਚੀਜ਼ ਤੁਸੀਂ ਆਪਣੀ ਨਾਭੀ ਦੇ ਵਿੱਚ ਹਰ ਰੋਜ਼ ਲਗਾਉਣੀ ਸ਼ੁਰੂ ਕਰ ਦੇਣੀ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜੋ ਤੁਹਾਡੇ ਪਤੀ ਪਤਨੀ ਦੇ ਆਪਸ ਵਿੱਚ ਲੜਾਈ ਝਗੜੇ ਹੋ ਰਹੇ ਸੀਗੇ, ਹਰ ਰੋਜ਼ ਲੜਾਈ ਵੱਧਦੀ ਜਾ ਰਹੀ ਸੀ, ਉਹ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਵੇਗੀ ਤੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੇਗੀ। ਇਸੇ ਤਰ੍ਹਾਂ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਨਾ ਕਿ ਤੁਹਾਡੇ ਅੰਦਰ ਲੜਾਈ ਝਗੜੇ ਇੰਨੇ ਵੱਧ ਗਿਆ ਕਿ ਉਹ ਪਹਿਲਾਂ ਵਾਲਾ ਪਿਆਰ ਨਹੀਂ ਰਿਹਾ, ਤੇ ਪਹਿਲਾਂ ਵਾਲਾ ਪਿਆਰ ਵੀ ਤੁਹਾਡੇ ਅੰਦਰ ਆਉਣਾ ਸ਼ੁਰੂ ਹੋ ਜਾਵੇਗਾ। ਇਹ ਸਾਰੀ ਇੱਕਦਮ ਤੁਹਾਡੀ ਜਿੰਨੀ ਵੀ ਸਮੱਸਿਆ ਤੇ ਪਰੇਸ਼ਾਨੀ ਹੈ ਨਾ, ਇਹ ਤੁਹਾਡੀ ਇੱਕਦਮ ਦੂਰ ਹੋ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ। ਇਹ ਜਿਹੜਾ ਚੰਦਨ ਦਾ ਉਪਾਅ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ, ਇਹ ਅਸੀਂ ਤੁਹਾਨੂੰ ਨਹੀਂ ਕਹਿ ਰਹੇ, ਤੁਸੀਂ ਖੁਦ ਅਜਮਾ ਕੇ ਦੇਖੋਗੇ ਕਿ ਇਸ ਉਪਾਅ ਦੇ ਨਾਲ ਤੁਹਾਨੂੰ ਕਿੰਨੇ ਚਮਤਕਾਰੀ ਫਾਇਦੇ ਹੁੰਦੇ ਨੇ। ਇੱਕ ਚੰਦਨ ਲਗਾਉਣ ਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਕਿੰਨਾ ਪਰਿਵਰਤਨ ਆ ਜਾਵੇਗਾ, ਇਹ ਖੁਦ ਤੁਹਾਡੇ ਅੱਖਾਂ ਦੇ ਸਾਹਮਣੇ ਹੀ ਹੋਵੇਗਾ। ਤੇ ਇਹ ਉਪਾਅ ਕਰਨ ਦੇ ਸਮੇਂ ਤੁਸੀਂ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ, ਜੇਕਰ ਤੁਸੀਂ ਚੰਦਨ ਦਾ ਪਾਊਡਰ ਲਿਆਉਂਦੇ ਹੋ ਫਿਰ ਤਾਂ ਠੀਕ ਹੈ, ਜੇਕਰ ਤੁਸੀਂ ਚੰਦਨ ਦਾ ਇਤਰ ਲਿਆਉਂਦੇ ਹੋ ਤੇ ਜਦੋਂ ਬਾਜ਼ਾਰ ਦੇ ਵਿੱਚ ਖਰੀਦਣ ਜਾਂਦੇ ਹੋ ਨਾ, ਉਸ ਸਮੇਂ ਧਿਆਨ ਰੱਖਿਓ ਕਿ ਉਸ ਦੇ ਵਿੱਚ ਅਲਕੋਹਲ ਨਾ ਹੋਵੇ।
ਅਲਕੋਹਲ ਫ੍ਰੀ ਤੁਸੀਂ ਲੈ ਕੇ ਆਉਣਾ ਹੈ, ਇਤਰ ਜਿਹੜਾ ਲੈ ਕੇ ਆਉਣਾ ਹੈ। ਇਸ ਗੱਲ ਦਾ ਤੁਸੀਂ ਵਿਸ਼ੇਸ਼ ਕਰਕੇ ਹੀ ਧਿਆਨ ਰੱਖਣਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਪੈਸਿਆਂ ਦੇ ਸੰਬੰਧੀ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹੋ ਨਾ, ਕਾਫੀ ਜ਼ਿਆਦਾ ਤੰਗ ਹੋ ਧਨ ਦੌਲਤ ਤੇ ਪੈਸੇ ਨੂੰ ਲੈ ਕੇ, ਤੇ ਤੁਸੀਂ ਕੀ ਕਰਨਾ ਏ, ਕਿਸੇ ਵੀ ਤਰ੍ਹਾਂ ਦਾ ਇਤਰ ਲੈ ਕੇ ਤੁਸੀਂ ਆਪਣੀ ਨਾਭੀ ਦੇ ਵਿੱਚ ਲਗਾਉਣਾ ਸ਼ੁਰੂ ਕਰ ਦਿਓ। ਖੁਸ਼ਬੂ ਵਾਲਾ ਇਤਰ ਲੈ ਕੇ, ਬਹੁਤ ਵਧੀਆ ਖੁਸ਼ਬੂ ਹੋਵੇ, ਉਸ ਨੂੰ ਨਾਭੀ ਦੇ ਵਿੱਚ ਲਗਾਉਣਾ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਜਿੰਨੀਆਂ ਵੀ ਪੈਸਿਆਂ ਦੇ ਸੰਬੰਧੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਹੋਣਗੀਆਂ ਨਾ, ਉਹ ਦੂਰ ਹੋ ਜਾਣਗੀਆਂ। ਕਿਉਂਕਿ ਜਿਹੜੀ ਸਾਡੀ ਨਾਭੀ ਹੁੰਦੀ ਊਰਜਾ ਦਾ ਕੇਂਦਰ ਹੁੰਦੀ ਹੈ ਤੇ ਉਹ ਜਦੋਂ ਸੁੱਕੀ ਹੁੰਦੀ ਹੈ ਨਾ, ਸਾਡੀ ਊਰਜਾ ਜਿਹੜੀ ਉਹ ਐਕਟਿਵ ਨਹੀਂ ਹੁੰਦੀ, ਤੇ ਜਦੋਂ ਅਸੀਂ ਇਸ ਤਰ੍ਹਾਂ ਉਸ ਨੂੰ ਲਗਾ ਕੇ ਉਹ ਗਿੱਲੀ ਹੋ ਜਾਂਦੀ ਹੈ ਤੇ ਊਰਜਾ ਜਿਹੜੀ ਉਸ ਦੀ ਐਕਟਿਵ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਸ ਨਾਲ ਸਾਡੇ ਸਰੀਰ ਦੇ ਅੰਦਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਹਨ, ਜੋ ਕਿ ਸਾਨੂੰ ਸਮਝ ਦੇ ਵਿੱਚ ਹੀ ਨਹੀਂ ਆਉਂਦੀਆਂ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਪਰ ਜਦੋਂ ਆਪਾਂ ਇਹ ਚੀਜ਼ਾਂ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਲਗਾਉਣੇ ਆ ਤੇ ਸਾਡੀ ਜਿਹੜੀ ਨਾਭੀ ਹੁੰਦੀ ਏ ਉਹ ਐਕਟਿਵ ਹੋ ਜਾਂਦੀ ਹੈ ਤੇ ਉਸ ਦੇ ਐਕਟਿਵ ਹੋਣ ਦੇ ਨਾਲ ਜਿੰਨੀਆਂ ਸਾਡੀਆਂ ਧਨ ਦੌਲਤ ਤੇ ਪੈਸੇ ਨੂੰ ਲੈ ਕੇ ਪਰੇਸ਼ਾਨੀਆਂ ਹੁੰਦੀਆਂ ਨੇ ਨਾ, ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਤੁਸੀਂ ਇੱਕ ਵਾਰ ਇਹ ਚਾਰ ਉਪਾਅ ਜ਼ਰੂਰ ਕਰਕੇ ਦੇਖਿਓ, ਤੁਸੀਂ ਦੇਖੋਗੇ ਕਿ ਤੁਹਾਨੂੰ ਕਿੰਨੇ ਹੀ ਜ਼ਿਆਦਾ ਚਮਤਕਾਰੀ ਫਾਇਦੇ ਹੋਣਗੇ। ਜੇਕਰ ਤੁਸੀਂ ਇਹ ਚਾਰ ਉਪਾਅ ਆਪਣੇ ਘਰ ਦੇ ਵਿੱਚ ਬੈਠੇ ਆਸਾਨੀ ਦੇ ਨਾਲ ਕਰ ਲਓਗੇ ਤਾਂ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇੱਕ ਵਾਰ ਤੁਸੀਂ ਇਹਨਾਂ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ 1 ਰੁਪਏ ਦਾ ਖਰਚਾ ਕਰਨ ਦੀ ਵੀ ਜ਼ਰੂਰਤ ਨਹੀਂ ਹੈ ਤੇ ਤੁਹਾਨੂੰ ਫਾਇਦੇ ਇੰਨੇ ਹੋਣਗੇ ਕਿ ਤੁਹਾਡੀਆਂ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟੇ ਜਿਹੇ ਚਾਰ ਉਪਾਅ ਅਸੀਂ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲਿਖ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।